ਕਿਸਾਨ ਦੋਸਤੋ, ਕਣਕ ਦੇ ਵਿੱਚ ਜਦੋਂ ਆਪਾਂ ਖਾਦਾਂ ਦੀ ਸੁਚੱਜੀ ਵਰਤੋਂ ਦੀ ਗੱਲ ਕਰਦੇ ਹਾਂ ਨਾ, ਤਾਂ ਉਹਦੇ ਵਿੱਚ ਸਾਰਿਆਂ ਨਾਲੋਂ ਵੱਧ ਜ਼ਰੂਰੀ ਇਹ ਹੋ ਜਾਂਦਾ ਵੀ ਆਪਾਂ ਰਸਾਇਣਿਕ ਖਾਦਾਂ ਦੇ ਨਾਲ, ਰਸਾਇਣਿਕ ਖਾਦਾਂ ਡੀ ਏ ਪੀ, ਯੂਰੀਆ, ਰਸਾਇਣਿਕ ਖਾਦਾਂ ਦੇ ਨਾਲ ਨਾਲ ਜੈਵਿਕ ਤੇ ਜੀਵਾਣੂ ਖਾਦਾਂ ਦੀ ਵਰਤੋਂ ਜ਼ਰੂਰ ਕਰੀਏ, ਜਿਹਦੇ ਵਿੱਚ ਪੀ ਏ ਯੂ ਦਾ ਜਿਹੜਾ ਜੀਵਾਣੂ ਖਾਦ ਦਾ ਟੀਕਾ ਕੰਸੋਰਸ਼ੀਅਮ ਅੱਧਾ ਕਿਲੋ ਚਾਲੀ ਕਿਲੋ ਬੀਜ ਲਈ ਪੀ ਏ ਯੂ ਵੱਲੋਂ ਸਿਫਾਰਸ਼ ਹੈ। ਇਸ ਤੋਂ ਬਿਨਾਂ ਆਪਾਂ ਜਿਹੜਾ ਫਾਸਫੋਰਸ ਆਪਣਾ ਖੁਰਾਕੀ ਤੱਤ ਹੈ, ਇਹਨੂੰ ਘੁਲਣਸ਼ੀਲ ਬਣਾਉਣ ਦੇ ਲਈ ਜਿਹੜਾ ਮਾਈਕੋਰਾਈਜ਼ਾ ਜਿਹੜੀ ਫੰਗ ਉੱਲੀ ਆ ਜਾਂ ਫਿਰ ਆਪਾਂ ਫਾਸਫੋਰਸ ਸੋਲੂਬਲਾਈਜ਼ਿੰਗ ਬੈਕਟੀਰੀਆ, ਇਹਨਾਂ ਦੀ ਵਰਤੋਂ ਵੀ ਜ਼ਰੂਰ ਕਰੀਏ। ਤਾਂ ਗੱਲ ਕਰਦੇ ਹਾਂ ਖਾਦਾਂ ਦੀ ਸੁਚੱਜੀ ਵਰਤੋਂ ਦੀ, ਤਾਂ ਛੋਟੇ ਜਿਹੜੇ ਖੁਰਾਕੀ ਤੱਤ ਨੇ, ਇਹ ਅਹਿਮ ਖੁਰਾਕੀ ਤੱਤ ਨੇ ਕਣਕ ਦੇ ਵਿੱਚ, ਜਿਵੇਂ ਮੈਗਨੀਜ਼ ਸਲਫੇਟ ਹੋ ਗਿਆ, ਇਹਨਾਂ ਨੂੰ ਹਮੇਸ਼ਾ ਆਪਾਂ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਇਹਨਾਂ 'ਤੇ ਤਵੱਜੋ ਨਹੀਂ ਦਿੰਦੇ, ਅਸੀਂ ਸਿਰਫ ਡੀ ਏ ਪੀ ਅਤੇ ਯੂਰੀਆ 'ਤੇ ਹੀ ਧਿਆਨ ਦੇ ਰਹੇ ਹਾਂ। ਤਾਂ ਸਾਰਿਆਂ ਨਾਲੋਂ ਵੱਧ ਲੋੜ ਇਹ ਹੁੰਦੀ ਹੈ ਵੀ ਅਸੀਂ ਜਿਹੜੇ ਮੈਗਨੀਜ਼ ਵਰਗੇ ਖੁਰਾਕੀ ਤੱਤ ਹੈ, ਜਿਨ੍ਹਾਂ ਦੀ ਘਾਟ ਦਾ ਇੰਡੀਕੇਟਰ ਪਲਾਂਟ ਤੁਹਾਡਾ ਬਰਸੀਮ ਹੈ, ਸਾਰਿਆਂ ਨਾਲੋਂ ਪਹਿਲਾਂ ਬਰਸੀਮ 'ਤੇ ਨਜ਼ਰ ਆਉਂਦੀ ਹੈ ਤੁਹਾਡੇ ਖੇਤਾਂ ਦੇ ਵਿੱਚ, ਉਹ 'ਤੇ ਤਵੱਜੋ ਦਈਏ। ਅਤੇ ਵੱਡੇ ਖੁਰਾਕੀ ਤੱਤਾਂ 'ਚ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼। ਅਤੇ ਪੋਟਾਸ਼ ਤੋਂ ਜੇ ਮੈਂ ਸ਼ੁਰੂ ਕਰਾਂ ਤਾਂ ਪੋਟਾਸ਼ ਦੀ ਵੀਹ ਕੁ ਕਿੱਲੋ ਪੋਟਾਸ਼ ਦੀ ਸਿਫਾਰਸ਼ ਆ ਮਿੱਟੀ ਪਰਖ ਆਧਾਰ 'ਤੇ ਪੀ ਏ ਯੂ ਵੱਲੋਂ ਇੱਕ ਏਕੜ ਮਗਰ। ਡੀ ਏ ਪੀ, ਡਾਈ ਅਮੋਨੀਅਮ ਫਾਸਫੇਟ, ਇਹ ਪਚਵੰਜਾ ਕਿੱਲੋ ਦਰਮਿਆਨੀਆਂ ਜਿਹੜੀਆਂ ਜ਼ਮੀਨਾਂ ਨੇ ਉਹਦੇ ਵਿੱਚ ਸਿਫਾਰਸ਼ ਆ, ਬਿਜਾਈ ਵੇਲੇ ਆਪਾਂ ਵਰਤਣੀ ਆ। ਜੇ ਡਾਏ ਦੀ ਉਪਲਬਧਤਾ ਘੱਟ ਹੈ ਤਾਂ ਟੀ ਐਸ ਪੀ ਦੀ ਵਰਤੋਂ ਆਪਾਂ ਕਰ ਸਕਦੇ ਹਾਂ, ਜਿਹਦੇ 'ਚ ਜੇਕਰ ਵੀਹ ਕਿੱਲੋ ਯੂਰੀਆ ਦਾ ਛਿੱਟਾ ਦਈਏ ਤਾਂ ਡੀ ਏ ਪੀ ਦੇ ਬਰਾਬਰ ਉਹ ਕੰਮ ਕਰੇਗੀ। ਸਾ ਅੱਗੇ ਅਹਿਮ ਤੱਤ ਹੈ ਜੀ ਨਾਈਟ੍ਰੋਜਨ, ਜਿਹਤੋਂ ਮਿਲਦੀ ਹੈ ਯੂਰੀਆ। ਯੂਰੀਆ ਦਰਮਿਆਨੀਆਂ 'ਚ ਜ਼ਮੀਨਾਂ ਦੇ ਵਿੱਚ ਇੱਕ ਸੌ ਦਸ ਕਿੱਲੋ ਪਹਿਲੇ ਅਤੇ ਦੂਜੇ ਪਾਣੀ 'ਤੇ ਆਪਾਂ ਛਿੱਟਾ ਦੇ ਸਕਦੇ ਹਾਂ। ਅਤੇ ਮੈਗਨੀਜ਼ ਸਲਫੇਟ ਦੀ ਮੈਂ ਗੱਲ ਕਰਾਂ ਤਾਂ ਜੇ ਮੈਗਨੀਜ਼ ਦੀ ਘਾਟ ਕਣਕ ਝੋਨੇ ਦੇ ਫਸਲੀ ਚੱਕਰ ਦੇ ਵਿੱਚ ਹਲਕੀਆਂ ਜ਼ਮੀਨਾਂ ਵਿੱਚ ਜ਼ਿਆਦਾ ਆ ਰਹੀ ਹੈ। ਮੈਗਨੀਜ਼ ਦੀ ਘਾਟ ਦੇ ਨਿਸ਼ਾਨੀਆਂ ਜਿਹੜੀਆਂ ਗੁਲਾਬੀ ਭੂਰੇ ਰੰਗ ਦੇ ਜਿਹੜੇ ਧੱਬੇ ਆ ਨਾ, ਉਹ ਤੁਹਾਨੂੰ ਵਿਖਾਈ ਦੇਣਗੇ ਪੱਤਿਆਂ 'ਤੇ ਕਣਕ ਦੇ। ਅਤੇ ਇਹਦਾ ਇੰਡੀਕੇਟਰ ਪਲਾਂਟ ਮੈਂ ਆਪਣਾ ਬਰਸੀਮ ਆ, ਇਹਦੀ ਘਾਟ ਦੀ ਨਿਸ਼ਾਨੀਆਂ ਤੁਸੀਂ ਇਹ ਵੇਖ ਸਕਦੇ ਹੋ ਬਰਸੀਮ ਦੇ ਵਿੱਚ ਕਿਸ ਢੰਗ ਨਾਲ ਨਜ਼ਰ ਆਉਂਦੀਆਂ ਨੇ ਅਤੇ ਕਣਕ ਦੇ ਵਿੱਚ ਕਿਸ ਢੰਗ ਨਾਲ ਆਉਂਦੀਆਂ। ਇਹਦੀ ਸਿਫਾਰਸ਼ ਅੱਧੇ ਪਰਸੈਂਟ ਦੀ ਹੈ ਵੀ ਇੱਕ ਕਿਲੋ ਮੈਗਨੀਜ਼ ਸਲਫੇਟ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਆਪਾਂ ਛਿੜਕਾਅ ਕਰਨਾ। ਇਹਦਾ ਕਦੇ ਵੀ ਛਿੱਟਾ ਨਹੀਂ ਦੇਣਾ ਹੈ, ਇਹ ਜ਼ਮੀਨ 'ਚ ਨਹੀਂ ਪਾਉਣਾ, ਇਹ ਵੀ ਲੋਹੇ ਵਾਂਗੂ ਹਮੇਸ਼ਾ ਹੀ ਛਿੜਕਾਅ ਕਰਕੇ ਹੀ ਫਸਲ ਨੂੰ ਉਪਲਬਧ ਹੋਣਾ। ਅਤੇ ਜੇਕਰ ਆਪਾਂ ਇਹਨਾਂ ਤਿੰਨ ਚਾਰ ਨੁਕਤਿਆਂ ਦੀ ਥੋੜ੍ਹਾ ਜਿਹਾ ਧਿਆਨ 'ਚ ਰੱਖ ਲਈਏ, ਦਿਮਾਗ 'ਚ ਬਿਠਾ ਲਈਏ, ਤਾਂ ਇਹਦੇ ਨਾਲ ਆਪਣੇ ਖਾਦਾਂ ਦੇ ਖਰਚੇ ਵੀ ਘੱਟ ਜਾਣੇ ਆ, ਬੇਲੋੜੀਆਂ ਖਾਦਾਂ ਵੀ ਆਪਾਂ ਨਹੀਂ ਵਰਤਣੀਆਂ, ਅਤੇ ਜਿਹੜੀ ਵੱਧ ਯੂਰੀਆ ਪਾਉਣ ਦੇ ਨਾਲ ਆਪਣੇ ਬਿਮਾਰੀ ਜਾਂ ਕੀੜੇ ਮਕੌੜੇ ਦਾ ਹਮਲਾ ਹੋਣਾ ਉਹ ਵੀ ਨਹੀਂ ਹੋਏਗਾ। ਅਤੇ ਸੋ ਕਿਸਾਨ ਦੋਸਤੋ, ਇਹਨਾਂ ਗੱਲਾਂ ਦਾ ਆਪਾਂ ਕਣਕ ਦੀ ਕਾਸ਼ਤ ਦੇ ਦੌਰਾਨ ਧਿਆਨ ਰੱਖਣਾ। ਬਹੁਤ ਬਹੁਤ ਧੰਨਵਾਦ ਜੀ।